ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਨਾਲ ਤਿੰਨ ਨਗ ਸਾਂਝੇ ਕਰਨੇ ਆ। ਇੱਕ ਤਾਂ ਜਰਸੀ ਨਸਲ ਦੀ ਵੈੜ, ਤਾਜੀ ਸੂਈ ਸਵਾਈ ਤੇ ਮਗਰ ਇਹਦੇ ਵੱਛੀ ਆ, ਠੀਕ ਆ। ਦੋ ਕੱਟਾਂ ਦਿਖਾਉਣਾ, ਇੱਕ ਤਾਂ ਜਿਵੇਂ ਵੱਡੀ ਕੱਟੀ ਹੈਗੀ ਝੋਟਾਂ 'ਚ ਪੈਂਦੀ ਹੈਗੀ, ਤੇ ਇੱਕ ਇੱਧਰਲੀ ਸਾਈਡ ਅੰਦਰ ਖੜੀ ਆ ਛੋਟੀ ਕੱਟੀ, ਠੀਕ ਆ। ਲਗਭਗ ਸਾਲ ਸਵਾ ਸਾਲ ਦੀ ਹੋਣੀ ਹੈ। ਤਿੰਨ ਨਗ ਆ ਟੋਟਲ, ਤੇ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੇਣਗੇ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਦੇ ਕੋਲੇ ਆ ਕੇ ਤਸੱਲੀ ਕਰ ਸਕਦਾ ਹੈ, ਠੀਕ ਆ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਆਪਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਇਕਬਾਲ ਸਿੰਘ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਭਦੌੜ ਸ਼ਹਿਰ ਹੈਗਾ ਨਾ ਜੀ?
ਹਾਂ, ਨੇੜੇ ਭਦੌੜ ਸਹਿਣਾ ਜੀ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
ਸਤੱਤਰ ਇੱਕ ਸੌ ਸੱਤ ਸੈਂਤੀ ਇੱਕ ਸੌ ਬਾਈ।
ਟੋਟਲ ਤਿੰਨ ਨਗ ਆਪਣੇ ਕੋਲ ਅੱਜ ਜਰਸੀ ਬੈੜ ਸੂਈ ਹੋਈ ਨਾ ਆਪਣੇ ਕੋਲੇ?
ਤਿੰਨ ਨਗ ਆ ਬਾਈ। ਹਾਂਜੀ, ਜਰਸੀ ਬੈੜ ਸੂਈ ਆ ਤੇ ਤੀਜਾ ਦਿਨ ਸੂਈ ਆ ਵੀਰੇ, ਤੇਰਾਂ ਕਿਲੋ ਬੌਲਾ ਤਿਆਰ ਆ।
ਹਾਂ, ਇਸ ਟਾਈਮ ਮੰਨ ਕੇ ਚੱਲ ਗਏ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਮਿੱਤਰੋ, ਇਹ ਬਣ ਰਹੀ ਹੈਗੀ ਗਿਆਰਾਂ ਵੱਜ ਕੇ ਚੁਰੰਜਾ ਮਿੰਟ ਤੇ, ਠੀਕ ਹੈ।
ਹਾਂਜੀ,
ਬਾਰਾਂ ਵਜੇ ਵੀਡੀਓ ਬਣਾ ਰਹੇ ਜਿਹੜੀ ਪਹਿਲਾਂ ਚੋਈ ਵੀ ਹੈ ਬੈੜ, ਤੇ ਮਗਰ ਪਹਿਲਾਂ ਬੱਚੀ ਦਿਖਾ ਦਈਏ।
ਇਹਦੇ ਮਾਰ ਵੀ ਬੱਚੀ ਆ ਵੀਰੇ, ਬੱਚੀ ਬਹੁਤ ਸੋਹਣੀ ਆ ਵੀਰੇ, ਪਿਓਰ ਜਰਸੀ ਆ ਬੱਚੀ, ਦੇਖ ਛੋਟੇ ਛੋਟੇ ਕੰਨ।
ਬੱਚੀ ਬਹੁਤ ਪਿਆਰੀ ਹੈ ਨਾ ਮਗਰ। ਹੂੰ, ਬੱਚੀ ਬਹੁਤ ਚੰਗੀ ਆ। ਹੂੰ, ਤੇ ਬੈ ਬੈੜ ਦੇ ਥਾਂ ਤੁਹਾਨੂੰ ਇਹ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਤੇ ਇਸ ਟਾਈਮ ਇਕਬਾਲ ਬਾਈ, ਜਿਹੜਾ ਦੁੱਧ ਆਪਾਂ ਤੋਲ ਕੇ ਦੇਣਾ,
ਹਾਂਜੀ, ਜਮਾ ਬਾਈ ਤੇਰਾਂ ਲੀਟਰ ਤੋਲ ਕੇ ਲੀਟਰ ਮਾਰ ਕੇ ਦੇਵਾਂਗੇ, ਭਾਵੇਂ ਪੰਜ ਦਿਨ ਚੋਈ ਜਾਣ।
ਚਾਹੇ ਤਿੰਨ ਡੰਗ ਚੋਲੇ ਬੰਦਾ ਪਾਈ ਵਾਲੀ ਦੇ ਘਟਦਾ ਨਹੀਂ
ਥਾਨ ਲੇਵੇ, ਥਾਣਾ ਦੀ ਵੀ ਆਪਣੀ ਗਾਰੰਟੀ ਹੈ ਵੀਰੇ ਇਹਦੀ, ਕਿਉਂ ਚੋਈ ਵੀ ਆਪਣੀ ਹੈ, ਕੋਈ ਗੰਢ ਗਾ ਹੋਵੇ ਨਾੜ ਹੋਵੇ ਆਪਣੀ ਗਾਰੰਟੀ ਹੈ ਵੀਰੇ।
ਕੋਈ। ਹਾਂ, ਕੋਈ ਗੰਢ ਛੇਦੀ ਹੋਵੇ, ਭੂਰ ਸਰਲਾ।
ਹੋਰ ਦੱਸੋ, ਠੰਡੀ ਸ਼ੀਲਾ ਥਾਨ ਤੋਂ ਚੋਈ ਵੀ ਆਪਾਂ ਕਿਹੜਾ ਕੋਈ ਵੀਰੇ ਉਹ ਵੀ ਦੁੱਧ ਛੱਡਣਾਗਾ ਵਿੱਚ ਇੱਕ ਤਾਂ।
ਠੀਕ ਆ, ਠੀਕ ਆ। ਹੂੰ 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 ਠੀਕ ਹੈ। ਤੋਰ ਕੇ ਦਿਖਾਈਏ ਫਿਰ ਬੈਠ, ਆਪਾਂ ਤੋਰ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ।
ਹਾਂ ਹਾਂ ਵੀਰੇ,
ਤੇਰਾਂ ਕਿਲੋ ਦੁੱਧ ਨੈਟ ਤਿਆਰ ਹੈ।
ਬੌਲੇ ਹੀ ਆ ਵੀਰੇ।
ਹਾਂ, ਬੌਲਾ ਮੰਨ ਲਓ, ਦੁੱਧ ਮੰਨ ਲਓ ਤੁਸੀਂ।
ਹਾਂ ਹਾਂ, ਅੱਜ ਤੀਜਾ ਦਿਨ ਸੂਈ ਨੂੰ ਵੀਰੇ,
ਤੇ ਬਾਕੀ ਤੁਹਾਨੂੰ ਟਾਈਮ ਦਿਖਾਤਾ ਆਪਾਂ। ਹਜੇ ਚਵਾਈ ਦਾ ਸਮਾਂ ਲਗਭਗ ਖਾਸੀ ਪੈ ਗਿਆ, ਸ਼ਾਮ ਤੱਕ ਜਿਹੜਾ ਅਡਰ ਦੀ ਕੁਆਲਿਟੀ ਨਾ ਉਹ ਵਧੀਆ ਤਿਆਰ ਕਰ ਲੈਣੀ ਆ। ਕੱਦ ਕਾਠ ਵਾਲੇ ਪੱਖ ਤੋਂ ਬੈੜ ਬਹੁਤ ਚੰਗੀ ਹੈਗੀ।
ਕੱਦ ਕਾਠ ਬਹੁਤ ਵਾ।
ਹੂੰ, ਬਾਕੀ ਲੰਬਾਈ ਲੰਬੂਈ ਬੈੜ ਦੀ, ਤੇ ਇੱਥੋਂ ਤੁਸੀਂ ਦੁਬਾਰਾ ਜਿਹੜੀ ਨਾਲਾਂ ਨਾਲੋਂ ਦੇਖ ਸਕਦੇ ਹੋਗੇ। ਤੇ ਉਹ ਕੰਮ ਨਹੀਂ ਹੈ ਵੀ ਜਿਵੇਂ ਆਪਾਂ ਕਹਿੰਦੇ ਵੀ ਗਾਵਾਂ ਛੱਡ ਕੇ ਵੀਡੀਓ ਬਣਾ ਲੈਂਦੇ ਲੋਕ ਹਨਾ, ਗਾਂ ਚੋਈ ਚਵਾਈ ਹੈ, ਤੇ ਕਿਉਂਕਿ ਦੁੱਧ ਜਿੰਨਾ ਤਿਆਰ ਹੈ ਇਹ 'ਚ ਤਾਂ ਕੋਈ ਝੂਠ ਵਾਲੀ ਗੱਲ ਹੁੰਦੀ ਨਹੀਂ ਗੀ।
ਨਾ ਨਾ ਵੀਰੇ, ਛੱਡ ਕੇ ਤਾਂ
ਦੋ ਡੰਗ ਤੁਸੀਂ ਚੋ ਕੇ ਦੇਖ ਸਕਦੇ ਹੋ।
ਨਾ ਵੀਰੇ, ਛੱਡ ਕੇ ਬਣਾਈ ਆ ਨਾ ਬਣਾਉਣੀ ਆ।
ਹਾਂ, ਬਾਈ ਦੇ ਨਾਲ
ਠੀਕ ਆ, ਦੇਖ ਲਓ, ਜੇ ਛੱਡੀ ਹੁੰਦੀ ਤਾਂ ਲੇਵਾ ਅੜਿਆ ਖੜਾ ਹੁੰਦਾ।
ਅੜਿਆ ਖੜਾ ਹੁੰਦਾ ਨਾ।
ਹਾਂ ਦੇਖੋ, ਜਿਹੋ ਜਿਹਾ ਲੇਵਾ ਹੱਥ ਨੂੰ ਤਿਆਰ ਫੁੱਲ ਹੋ ਜਾਣਾ ਵੀਰੇ, ਐਂ ਫਸ ਜਾਂਦੇ ਲੇਵਾ ਲੈ ਕੇ।
ਬਾਕੀ ਬਾਈ ਦੇ ਹੂੰ ਬਾਕੀ ਬਾਈ ਦੇ ਕੋਲ ਖਾਸ ਵੀਡੀਓ ਬਣਾਂਗਾ ਆਪਾਂ ਹੁਣ ਤੱਕ ਕਦੇ ਕੋਈ ਲਾਂਭੇ ਵਾਲੀ ਗੱਲ ਨਹੀਂ ਆਏਗੀ, ਜਿਸ ਤਰ੍ਹਾਂ ਸਾਫ ਸੁਥਰਾ ਕੰਮ ਕਰਦਾ ਬਾਈ।
ਨਾਲ ਹੂੰ ਨਾਲੇ ਬਾਈ ਚੋ ਕੇ ਦੇਵਾਂਗੇ, ਇਹਦਾ ਕੋਈ ਝੂਠ ਨਹੀਂ ਮਾਰਨਾ, ਭਾਵੇਂ ਪੰਜ ਦਿਨ ਚੋਲੇ, ਇਹ ਕਿਹੜਾ ਗੱਭਣ ਆ ਕੋਈ।
ਹਾਂ, ਇਹ ਕਿਹੜਾ ਕੋਈ ਗੱਭਣਾ ਵੀ ਝੂਠ ਵੱਜ ਜੂ ਉਹਦਾ। ਦੁੱਧ ਤੇਰਾਂ ਕਿਲੋ ਤੋਲ ਕੇ ਤਾਂ ਤਾਂ ਪੈਸੇ ਦੇ ਦੇ, ਨਹੀਂ ਨਾ ਦੇਵੇ ਨਾ।
ਹਾਂ ਨਾ ਥਣਾ ਦੀ ਵੀ ਬਾਈ ਗਾਰੰਟੀ ਹੈ, ਜੇ ਆਨਲਾਈਨ ਮੰਗਣਾ ਥਣਾ ਦੀ ਆਪਣੀ ਗਾਰੰਟੀ ਹੈ।
ਪੂਰ ਸ਼ਰਲਾ ਗੰਢ ਸਿੱਧੀ ਘੱਟ ਵੱਧ ਹੋਵੇ,
ਪੂਰ ਹੋਵੇ, ਛਰਲਾ ਹੋਵੇ, ਗੰਢ ਹੋਵੇ, ਮਰੋੜੀ ਹੋਵੇ, ਉਹ ਵੀ ਆਪਣੀ ਗਾਰੰਟੀ ਹੈ ਵੀਰੇ।
ਚਾਰੇ ਥਾਂ ਬਰਾਬਰ ਹੈ।
ਚਾਰੇ ਥਣਾਂ ਦੇ ਬਰਾਬਰ ਹੈ ਵੀਰੇ।
ਠੀਕ ਆ, ਠੀਕ ਆ। ਤੇ ਆਹ ਝੋਟੀ ਹੈਗੀ ਆਪਣੇ ਕੋਲ ਨਾ, ਕਿੰਨੀ ਕੁ ਦੀ ਲਗਭਗ ਜੀ?
ਹਾਂਜੀ, ਇਹ ਖੀਰੀ ਕੱਟੀ ਹੈ ਵੀਰੇ।
ਹੋਊ ਡੇਢ ਪੌਣੇ ਦੋ ਸਾਲ ਦੀ ਨਾ।
ਹਾਂ ਹਾਂ ਵੀਰੇ, ਹਾਂ
ਠੀਕ ਆ, ਠੀਕ ਆ। ਤੇ ਥਣ ਚਾਰ ਹੀ ਕੱਟੀ ਦੇ?
ਥਣ ਚਾਰ ਹੀ ਹੈ ਵੀਰੇ।
ਲੈ ਤੁਹਾਨੂੰ ਥਣ ਦਿਖਾ ਦਈਏ ਆਪਾਂ ਇੱਥੋਂ। ਹੂੰ, ਥਣ ਚਾਰ ਹੈ। ਮੈਂ ਤਾਂ ਤੋਰੋਂ ਫਿਰ ਰਹਿਣ ਹੀ ਦੇਣਾ ਨਾ।
ਤੋਰਨ ਦਾ ਕੀ ਹੈ ਵੀਰੇ, ਬਸ ਨਾ ਨਾ ਆਪਣੀ ਗਾਰੰਟੀ ਹੈ ਵੀਰੇ।
ਹਾਂ, ਬਸ ਲੰਗ ਲੁੰਗ ਤਾਂ ਹੈ ਨਹੀਂ, ਗਰੰਟੀ ਆ। ਠੀਕ ਆ, ਠੀਕ ਆ। ਲਗਭਗ ਡੇਢ ਪੌਣੇ ਦੋ ਸਾਲ ਦੀ ਹੋਣੀ ਹੈਗੀ, ਦੰਦੋਂ ਖੀਰੀ ਆ। ਅੱਜ ਤੁਹਾਨੂੰ ਆਪਾਂ ਕੱਟੀ ਚਾਰ ਸੌ ਦਿਖਾ ਦਿੰਦੇ ਹੈਗੇ। ਲੈ ਪੁੱਤ ਓਏ ਇੱਧਰ ਆ, ਇੱਥੋਂ ਸਿੰਗਾਂ ਸੋਂ ਦੇ ਬਣਤਰ ਜੀ ਚੈੱਕ ਕਰ ਸਕਦੇ ਹੋ ਨਾ, ਚੰਗੀ ਹੈ ਕੱਟੀ।
ਤੇ ਅੰਦਰਲੀ ਕੱਟੀ ਕਿਹੜੀ ਆ?
ਅੰਦਰੋਂ ਛੋਟੀ ਆ ਵੀਰੇ।
ਆਹਾ,
ਆਹ ਕੋਲੇ ਦੀ ਮਾਂ ਖੜਿਆ ਸਬੂਤ ਆ, ਦੁੱਧ ਹੈਗਾ ਗਾ ਸਤਾਰਾਂ ਅਠਾਰਾਂ ਕਿਲੋ, ਸਬੂਤ ਖੜੇ ਦੀ ਮਾਂ ਵੀਰੇ ਕੱਟੇ ਦੀ।
ਠੀਕ ਆ। ਆਹ ਕੱਟੀ ਕਿੰਨੀ ਕੁ ਉਮਰ ਦੀ ਹੋਊਗੀ?
ਹਾਂ ਹਾਂ ਨਾ ਨਾ ਇੰਨੀ ਨਹੀਂ ਵੀਰੇ, ਇਹ ਮੈਨੂੰ ਲੱਗਦਾ ਦਸ ਗਿਆਰਾਂ ਮਹੀਨਿਆਂ ਦੀ ਆ।
ਹੋਊਗੀ ਪੰਦਰਾਂ ਕੁ ਮਹੀਨੇ ਦੀ, ਚੌਦਾਂ ਦੀ, ਦਸ ਗਿਆਰਾਂ ਮਹੀਨੇ ਦੀ।
ਹੂੰ
ਠੀਕ ਹੈ, ਠੀਕ ਹੈ। ਇੱਥੋਂ ਕੱਟੀ ਦੀ ਬਣਤਰ ਚੈੱਕ ਕਰ ਸਕਦੇ ਹੋਗੇ ਤੇ ਥਣਾਂ ਦੀ ਤੁਹਾਨੂੰ ਬਣਤਰ ਇੱਥੋਂ ਚੈੱਕ ਕਰਾ ਦੇਣਾ ਗਾ। ਥਣ ਚਾਰ ਹੀ ਹੈਗਾ ਨਾ।
ਚਾਰੇ ਥਣ ਆ ਵੀਰੇ।
ਹੂੰ, ਵੱਖਰੀ ਫੋਟਾ ਕੋਈ ਨਹੀਂ ਗੀ। ਤੇ ਸਾਰੇ ਘਰੋਂ ਇੱਥੇ ਪਸ਼ੂ ਹੀ ਨਾ ਬਾਈ ਦੇ ਨਾ।
ਇਹਦੀ ਮਾਂ ਖੜੀ ਆ ਸਬੂਤ ਕੋਲੇ ਵੀਰੇ। ਹਾਂ, ਘਰੇ ਘਰੂ ਘਰੂ ਪਸ਼ੂ ਆ ਵੀਰੇ। ਇਹ ਤਾਂ ਮੁੰਡਾ ਯਾਰ ਦੋਸਤ ਆਪਣਾ, ਉਹ ਕਹਿੰਦਾ ਵੀਡੀਓ ਪਾ ਕੇ ਆਪਾਂ ਆਏ ਆ ਪਾਉਣ ਉਹਦੇ ਆਪਣੇ ਤਾਂ ਪਸ਼ੂ ਘਰੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਹੂੰ, ਤੇ ਇਹ ਇੱਕ ਵਾਰ ਫਿਰ ਨਾ ਰੇਟ ਬਾਈ
ਰੇਟ ਦਾ ਭਾਈ ਫੋਨ ਤੇ ਕਰ ਦਾਂਗੇ ਤਿੰਨੇ ਪਸ਼ੂਆਂ ਦਾ ਵੀਰੇ।
ਤਿੰਨਾਂ ਪਸ਼ੂਆਂ ਦੀ? ਠੀਕ ਹੈ, ਠੀਕ ਹੈ। ਤੇ ਪਿੰਡ ਨੈਣੇ ਵਾਲਾ ਆ ਗਿਆ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਲੱਗ ਗਿਆ। ਸਤੱਤਰ ਇੱਕ ਸੌ ਸੱਤ ਸੈਂਤੀ ਇੱਕ ਸੌ ਹਨਾ।
ਸੈਂਤੀ ਇੱਕ ਸੌ। ਹਾਂਜੀ ਹਾਂ।
ਸੋ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।